ਅੱਜ ਦੀ ਬਈ ਜਿਹੜੀ ਵੀਡੀਓ ਬਣਾਈ ਆ, ਫਾਰਮ ਚੋਂ ਬਣਾਈ ਆ। ਫਾਰਮ ਚ ਬਾਈ ਕੋਲੇ ਤਿੰਨ ਹੀਫਰ ਵਹਿੜਾਂ ਨੇ, ਤਿੰਨੇ ਬਾਈ ਟੌਪ ਕਲਾਸ ਆ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਜਿਹੜਾ ਭਦੌੜ, ਸਹਿਣਾ, ਭਾਈ ਰੂਪਾ ਰਹਿ ਜਾਂਦਾ। ਮੋਬਾਈਲ ਨੰਬਰ ਬੋਲਿਓ ਜੀ।
94654
ਇਹ ਬਾਈ ਦਾ ਕੰਟੈਕਟ ਨੰਬਰ ਆ, ਨੋਟ ਕਰ ਲਓ ਬਾਈ। ਜਿਹੜਾ ਪਹਿਲੇ ਨੰਬਰ ਤੇ ਬੱਚਾ ਬਾਈ, ਕਿੰਨੀ ਕੁ ਉਮਰ ਹੈ ਇਹਦੀ?
ਇਹ ਡਾਕਟਰ 10 ਮਹੀਨਿਆਂ ਦਾ।
10 ਮਹੀਨਿਆਂ ਦਾ।
ਹਾਂ।
ਚੀਜ਼ ਹੈ ਇੱਕ ਹਨਾ।
ਚੀਜ਼ ਤਸਵੀਰ ਆ। ਇਹੋ ਜਿਹੇ ਬੱਚੇ ਧਰੇ ਪਏ ਆ।
ਪ੍ਰਿੰਟ ਪ੍ਰੁੰਟ ਬੜਾ ਚੰਗਾ ਕਰਮਾ ਇਹਦਾ।
ਕਿਸੇ ਪਾਸਿਓਂ ਹੱਥ ਧਰਾ ਜੇ ਬੱਚਾ, ਆਪਣੀ ਗਾਰੰਟੀ ਹੈ ਡਾਕਟਰ।
ਠੀਕ ਆ।
ਹਾਂ, ਜੇ ਕੋਈ ਜਾਤ ਕ੍ਰਾਸ ਕਹੇ ਜੇ।
ਹੱਕੀ ਮਾੜੀ ਜੀ ਇਹਨੂੰ।
ਹੈਂ?
ਅੱਛਾ, ਹੱਕ ਦੇ ਮਾੜੀ ਤੋਰ ਦੇ ਬਾਈ।
ਹਾਂ, ਇਹ ਕਿਸੇ ਪਾਸੋਂ ਵੀ ਯਾਰ ਬੱਚਾ ਕੋਈ ਨਾ ਦੇ, ਆਪਣੀ 100% ਦੀ ਗਾਰੰਟੀ ਹੈ ਚੀਜ਼ ਦੀ।
ਠੀਕ ਆ।
ਹਾਂ, ਇਹੋ ਜਿਹੇ ਬੱਚੇ ਬਹੁਤ ਘੱਟ ਨਿਕਲਦੇ ਆ।
ਬਾਈ ਲਿਆਉਂਦਾ ਘੱਟ ਆ, ਲਿਆਉਂਦਾ ਪਰ ਸਿਰੇ ਹੀ ਆ। ਠੀਕ ਹੈ ਕਿ ਨਹੀਂ?
ਲੈ ਟੌਪ ਹੀ ਲੈ ਗਿਆ ਡਾਕਟਰ,
ਹਾਂ, ਕ੍ਰਾਸ ਕਰੂਸ ਤੇ ਬਾਈ ਕਹਿੰਦਾ ਆਪਾਂ ਕੰਮ ਕਰਨਾ ਨਹੀਂ।
ਕੰਮ ਕਰਨਾ ਹੀ ਨਹੀਂ।
ਠੀਕ ਹੈ ਕਿ ਨਹੀਂ? ਬੱਚੇ ਸਾਰੀ ਟੌਪ ਕਲਾਸ ਨੇ ਬਾਈ।
ਟੌਪ ਟੌਪ ਡਾਕਟਰ।
ਆਹ ਦੇ ਵੱਡੀ ਬੱਚੀ ਹੈ ਨਾ ਬਾਈ, ਇਹ ਟੀਕੇ ਦੇ ਜਮਾ ਕਾਬਲਾ ਹੈ ਨਾ ਬਾਈ।
ਹਾਂ, ਜਮਾਂ ਡਾਕਟਰ, ਇਹਨੇ ਬਸ ਇੱਕ ਦੋ ਨੇ ਹੀਟ ਕੱਢਣੀ ਆ ਬੱਸੀ ਨੇ।
ਸਹੀ ਗੱਲ ਆ ਬਾਈ।
ਹਾਂ, ਜਮਾਂ ਫੁੱਲ ਬਰੀਕ ਬਹੁਤ ਜ਼ਿਆਦੇ ਆ।
ਬਿਊਟੀਫੁੱਲ, ਬਰੀਡ ਫੁੱਲ, ਚਮਕ ਚਮਕ ਪੂਰੀ। ਲੈ ਕਿਆ ਬਾਤ ਹੈ, ਕੁਆਲਿਟੀ ਚੈੱਕ ਕਰ ਕਿ ਨਹੀਂ, ਇੱਕ ਨੰਬਰ ਬੱਚਾ ਹੈਗਾ ਬਾਈ।
ਕੈਮਰਾ ਮਾਰਦੇ ਤੇ ਭੋਰਾ ਭੋਰਾ ਕਾਨਾ ਡਾਕਟਰ। ਹਾਂ ਦੇ
ਤੇ ਆਹ ਦੇਖ ਬੈੜ ਬਾਈ, ਕਿੰਨੀ ਚੌੜੀ ਚੂੜੀ ਆ ਪੁੜੇ ਦੀ ਕਿ ਨਹੀਂ ਬਾਈ।
ਇਹਦਾ ਡਾਕਟਰ ਗੱਲਾਂ ਕਰਾਉਣੀਆਂ ਬੈਠ ਨੇ ਕਿਹੜੇ ਦੀ ਤਿਆਰ ਹੋ ਗਈ।
ਗੱਲਾਂ ਕਰਾਉਣੀਆਂ ਬਾਈ ਕਹਿੰਦਾ 1.25 ਲੱਖ ਦੀ ਮੈਂ ਰੱਖ ਲੂੰ ਜਿੱਦੇ ਤਿਆਰ ਹੋ ਗਈ।
1.25 ਲੱਖ ਦਾ ਗਾਹਕ ਆ ਮੈਂ ਅੱਜ ਵੀਡੀਓ ਤੇ ਬੋਲੀ ਆ ਨਾ ਬਿੰਦੇ ਬਿੰਦੇ, ਕਿਤੇ ਬੱਸੀ ਤਿਆਰ ਹੁੰਦੀ ਆ।
ਅੱਜ ਹੀਟ ਚ ਆਈ ਜਾਂਦੀ ਆ ਨਾ, ਬਸ ਉੱਪਰ ਚੜਦੀ ਹੈਗੀ।
ਹੀਟ ਚ ਆ ਡਾਕਟਰ, ਹੀਟ ਚ ਉੱਤੇ ਚੜੀ ਜਾਂਦੀ ਆ। ਜੇ ਬੰਦਾ ਕੋਈ ਸ਼ੌਂਕ ਵਾਲਾ ਲੈ ਗਿਆ ਨਾ ਪਾਲਣ ਵਾਲਾ, ਜਦੋਂ ਮਰਜ਼ੀ ਮੈਨੂੰ 1.25 ਲੱਖ ਦੀ ਬੱਸੀ ਫੜਾ ਦੇ ਤਿਆਰ ਕਰਕੇ।
ਠੀਕ ਆ, ਠੀਕ ਆ ਬਾਈ। ਲੈ ਕੁਆਲਿਟੀ ਆ।
ਹਾਂ, ਗਾਹਕ ਆਪਾਂ ਦੰਦੋਂ ਖੀਰੀ ਡਾਕਟਰ ਚੈੱਕ ਕਰਾਏ ਆ ਤੇ ਆਪਾਂ ਦੋਨਾਂ ਦੇ ਚੈੱਕ ਕਰਾਏ ਆ ਦੰਦ, ਜੇ ਕਹੇ ਦੁਬਾਰੇ ਕਰਾ ਦੇਣੇ ਸ਼ਾਰਟ ਤੇ।
ਦੰਦੋਂ ਖੀਰੀ ਆ ਵੀ। ਹਾਂ, ਫੁੱਲ ਵੀਡੀਓ ਚ ਦਿਖਾਈਆਂ ਦੰਦ ਨਾ, ਕੋਈ ਚੱਕਰ ਨਹੀਂ, ਫੁੱਲ ਵੀਡੀਓ ਚ ਕਰਾਏ ਵੇ ਆ।
ਹਾਂ, ਦੰਦੋਂ ਖੀਰੀਆਂ ਦੇ ਅਗਲੇ ਘਰ ਤੱਕ ਗਾਰੰਟੀ, ਗੁੰਮੀ ਮੌਕੇ ਦੀ ਗਾਰੰਟੀ ਆ।
ਠੀਕ ਆ ਬਾਈ,
ਹਾਂ, ਕੋਈ ਵੀ ਨੁਕਸ ਹੋਵੇ ਬੱਚੀ ਆਪਾਂ ਜ਼ਿੰਮੇਦਾਰ ਹਾਂ।
ਠੀਕ ਆ। ਕੁਆਲਿਟੀ ਫੁੱਲ, ਬਰੀਡ ਫੁੱਲ, ਤੋਰਾ ਤੂਰਾ ਇੱਕ ਨੰਬਰ।
ਹਾਂ ਲੈ
ਲੈ ਇੱਕ ਨੰਬਰ ਬੱਚੇ ਆ ਕਿ ਨਹੀਂ ਬਾਈ?
ਡਾਕਟਰ, ਬੱਚੇ ਤਾਂ ਅੱਜ ਮੂੰਹੋਂ ਬੋਲਦੇ ਆ, ਮੂੰਹੋਂ। ਅੱਗੇ ਵੀ ਮੂੰਹੋਂ ਬੋਲਦੇ, ਅੱਜ ਵੀ ਬੋਲਦੇ ਆ।
ਸਹੀ ਗੱਲ।
ਹਾਂ, ਇਹਦੇ ਦੇ ਕੱਦ ਨਹੀਂ ਮਿਲਦੇ ਖੀਰੀਆਂ ਬੱਸੀਆਂ ਦੇ।
ਤੇ ਆਹ ਬੱਚੇ ਵੀ ਸਹੀ ਗੱਲ ਆ ਬਾਈ। ਤੇ ਮੁੱਲ ਵੀ ਬਾਈ ਦੇ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ, ਬਾਹਲੇ ਮੁੱਲ ਨਹੀਂ, ਪਰ ਇੱਕ ਚੀਜ਼ਾਂ ਨੇ ਬਾਈ ਕਿ ਨਹੀਂ ਬਾਈ?
ਆਹ ਦੇਖ ਡਾਕਟਰ, ਜਾਇਜ਼ ਹੁੰਦੇ ਆ ਮੁੱਲ, ਹੁੰਦੇ ਬਰੀਡ ਦੇ ਹਿਸਾਬ ਨਾਲ। ਚੀਜ਼ਾਂ ਦਾ ਡਾਕਟਰ ਐ, ਕਿਹੜੇ ਬੰਦੇ ਨੂੰ ਇਹਨਾਂ ਬਾਰੇ ਪਤਾ ਹੈ, ਉਹ ਤਾਂ ਆਨਲਾਈਨ ਖਾਤੇ ਸਹੀ ਨਾਲ ਦੀ ਨਾਲ ਪਾਉਂਦੇ ਆ। ਆਪਣੀ ਵੀਡੀਓ ਅੱਗੇ ਵੀ ਸੁਣਦੇ ਆ ਬਾਈ ਤੇ ਹੁਣ ਵੀ ਸੁਣਨਗੇ।
ਨਾਲ ਦੀ ਨਾਲ। ਸਹੀ ਆ ਬਾਈ।
ਹਾਂ, ਜਿਹੜੇ ਬੰਦੇ ਮੌਕਾ ਸਾਂਭ ਜਾਂਦੇ ਆ, ਬਸ ਸਾਂਭ ਜਾਂਦੇ ਆ।